ਪਿੰਡ ਲੰਘ ਰਹੇ ਆਪਾਂ ਸਤਾਈ ਏ। ਆਹ ਦੇਖੋ ਲਿਖਿਆ ਆਬਾਦੀ ਖੇਤਰ ਸਤਾਈ ਏ। ਉਹ ਪਿੱਛੇ ਗੁਰੂ ਘਰ ਵੀ ਬਣਿਆ ਲੱਗਦਾ। ਇੱਧਰ ਸਕੂਲ ਆ ਸੱਜੇ ਪਾਸੇ। ਸਤਾਈ ਏ ਪਿੰਡ 'ਚ ਆਪਾਂ ਰੁਕ ਗਏ। ਇਹ ਪਿੰਡ ਦਾ ਅੱਡਾ ਹੈ। ਬਾਈ ਤੋਂ ਨਾ ਕੁਲਚੇ ਖਾਣੇ ਆ, ਭੁੱਖ ਬਹੁਤ ਲੱਗੀ ਸੀਗੀ ਤੇ ਆ ਬਾਈ ਕੁਲਚੇ ਬਣਾ ਰਿਹਾ। ਨਾਲੇ ਬਾਈ ਕਹਿੰਦਾ ਚਾਹ ਪਿਆਉਣੀ ਆ, ਘਰੋਂ ਚਾਹ ਮੰਗਵਾਈ ਆ ਕਿਉਂਕਿ ਚਾਹ ਵਾਲਾ ਇੱਥੇ ਹੈ ਕੋਈ ਨਹੀਂ, ਤੇ ਇਸ ਕਰਕੇ ਹੁਣ ਚਾਹ ਵੀ ਪੀਵਾਂਗੇ, ਕੁਲਚਾ ਖਾਂਦੇ ਆ, ਫੇਰ ਅੱਗੇ ਪਿੰਡ ਚੱਲਦੇ ਆ ਆਪਾਂ। ਪੈਂਤੀ ਪਿੰਡ ਜਾਣਾ ਬਾਰਡਰ ਦਾ ਪਿੰਡ। ਘੈਂਟ ਜੀ ਚਾਹ ਪਿਆਈ, ਹੁਣ ਚੱਲਦੇ ਆ ਅੱਗੇ। ਬੱਤੀ ਪਿੰਡ ਆ ਨਾ ਵੀਰੇ? ਬੱਤੀ, ਠੀਕ ਆ। ਆ ਇਹਦਾ ਪਿੰਡ ਆ ਬਾਈ ਦਾ, ਉਹ ਸਾਹਮਣੇ ਬੱਤੀ ਪਿੰਡ ਆ, ਬੱਤੀ ਜਾਣਾ ਆਪਾਂ। ਤੇ ਦੇਖੋ ਤੁਸੀਂ ਫਸਲਾਂ, ਇਹੋ ਜਿਹੀਆਂ ਫਸਲਾਂ ਆਪਣੇ ਜ਼ਿਲ੍ਹਿਆਂ 'ਚ ਵੀ ਨਹੀਂ ਹੁੰਦੀਆਂ। ਬਾਰਡਰ ਏਰੀਏ ਦਾ ਇਹ ਪਿੰਡ ਆ, ਇਹਦੇ ਨਾਲ ਹੀ ਅਗਲਾ ਕੋਈ ਪਿੰਡ ਨਹੀਂ ਹੈਗਾ। ਅੱਗੇ ਪਾਕਿਸਤਾਨ ਦਾ ਬਾਰਡਰ ਆ, ਇੰਡੀਆ ਪਾਕਿਸਤਾਨ ਦਾ। ਆਹ ਦੇਖੋ ਫਸਲਾਂ, ਦੇਖੋ ਤੁਸੀਂ ਕਿੰਨੀਆਂ ਸੋਹਣੀਆਂ ਫਸਲਾਂ। ਘਰ ਵੀ ਖੇਤਾਂ 'ਚ ਵੀ ਹੈਗੇ ਆ ਕੁਛ ਕੁਛ ਘਰ, ਜਿਵੇਂ ਆਹ ਪਿੰਡ ਆ ਉਹ ਆ, ਪਿੰਡ ਤੋਂ ਪਹਿਲਾਂ ਇਹ ਘਰ ਆ। ਬਾਕੀ ਤਾਂ ਖੁੱਲਾ ਡੁੱਲਾ ਏਰੀਆ, ਸੋਹਣਾ ਏਰੀਆ। ਵੀਡੀਓ ਵਧੀਆ ਲੱਗੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਆਪਾਂ ਅਗਲੀਆਂ ਵੀਡੀਓ ਬਹੁਤ ਬਣਾਉਣੀਆਂ, ਸਾਰਾ ਏਰੀਆ ਦੇਖਣਾ। ਬਾਕੀ ਰੱਬ ਸੁੱਖ ਰੱਖੇ, ਕਿਉਂਕਿ ਜੋ ਉਹਨੇ ਚਾਹਿਆ ਉਹੀ ਹੋਣਾ। ਆਹ ਪਿੰਡ ਇਹਦੇ ਆਲੇ ਦੁਆਲੇ ਚੱਲਦੇ ਆ। ਦੇਖੋ ਇੱਥੇ ਵੀ ਆ ਵਾੜ ਲਾਈ ਆ, ਕਣਕ 'ਚ ਕੋਈ ਗਾਈ ਬੱਕਰੀ ਨਾ ਵੜੇ, ਇਸ ਕਰਕੇ ਕਿਉਂਕਿ ਅਵਾਰਾ ਪਸ਼ੂ ਬਹੁਤ ਹੁੰਦੇ ਆ। ਆ ਦੇਖੋ ਐਵੇਂ ਦੇ ਘਰ ਆ ਬੱਤੀ ਪਿੰਡ 'ਚ। ਜਿਹੜੇ ਇਸ ਪਿੰਡ ਤੋਂ ਦੇਖਦੇ ਹੋਏ ਜਾਂ ਨੇੜੇ ਨੇੜੇ ਬੰਨੇ ਦੇ ਏਰੀਏ ਤੋਂ, ਉਹ ਕਮੈਂਟ ਜ਼ਰੂਰ ਕਰਿਓ। ਤੁਹਾਡਾ ਪਿੰਡ ਆ ਭਾਈ। ਆਹ ਗਰਾਊਂਡ ਬਣਾਈ ਬੱਚਿਆਂ ਨੇ, ਬੱਲੇ ਬੱਲੇ ਬੱਲੇ। ਹਾਂ ਹਾਂ, ਘੈਂਟ ਆ। ਇਹ ਫਿਰਨੀ ਆ ਅੱਗੇ ਤਾਂ ਮੈਨੂੰ ਲੱਗਦਾ ਉਹ ਘਰ ਲਾਸਟ ਆ, ਉਹ ਉੱਥੋਂ ਤੱਕ ਗਲੀ ਆ। ਫਿਰ ਇੱਧਰ ਆਪਾਂ ਮੁੜਦੇ ਆ, ਕਿਉਂਕਿ ਇਹ ਆਪਣੇ ਬਾਰਡਰ ਤੇ ਵਸਿਆ ਰਾਜਸਥਾਨ ਭਾਰਤ ਦਾ ਲਾਸਟ ਪਿੰਡ। ਕਈ ਵਾਰ ਮੇਰੇ ਮੂੰਹੋਂ ਭਾਰਤ ਪੰਜਾਬ ਨਿਕਲ ਜਾਂਦਾ, ਚਲੋ ਇਹ ਰਾਜਸਥਾਨ ਭਾਰਤ ਦਾ। ਹਾਂ ਬਾਬਾ ਸਤਿ ਸ੍ਰੀ ਅਕਾਲ।
ਬਾਬਾ ਵੀ ਚੌੜਾ ਹੋ ਕੇ ਖੜਾ ਸੀ, ਪੱਗ ਪੁੱਗ ਬੰਨ ਕੇ ਵਿਹਲਾ ਹੋ ਗਿਆ ਇਸ ਟਾਈਮ। ਸਤਿ ਸ਼੍ਰੀ ਅਕਾਲ ਜੀ। ਇਹ ਜਿਹੇ ਘਰ ਆ ਇਸ ਪਿੰਡ 'ਚ, ਕਿਉਂਕਿ ਬਾਰਡਰ ਏਰੀਏ ਦੇ ਪਿੰਡ ਐਵੇਂ ਹੀ ਹੁੰਦੇ ਆ। ਆ ਜ਼ਿਆਦਾ ਪੰਚਾਇਤ ਘਰ ਆ, ਪੰਪ ਹਾਊਸ, ਮਤਲਬ ਇਹ ਪਾਣੀ ਦਾ ਉਹ ਆ ਨਿਕਾਸ ਨਕੂਸ, ਪਾਣੀ ਮੁਹੱਈਆ ਕਰਾਉਣ ਦੇ ਲਈ ਹਰੇਕ ਪਿੰਡ 'ਚ ਬਣਿਆ ਹੁੰਦਾ। ਆ ਦੇਖੋ ਵਾਟਰ, ਜਲ ਜਲ ਘਰ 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 ਜਲ। ਤੇ ਇੱਧਰ ਵੀ ਘਰ ਆ। ਉਹ ਮੁਰਗੀਆਂ ਦੇਖੋ ਤੁਸੀਂ ਇੱਧਰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ? ਠੀਕ ਚਾਹੀਦੇ ਜੀ। ਬਾਬਾ, ਅੱਗੇ ਵੀ ਕੋਈ ਪਿੰਡ ਹੈਗਾ ਕਿ ਨਹੀਂ?
ਅੱਗੇ ਹੈ ਨਹੀਂ ਜੀ ਕੋਈ ਵੀ।
ਅੱਛਾ, ਅੱਗੇ ਬਾਰਡਰ ਹੀ ਆ।
ਹਾਂਜੀ।
ਕਿੰਨੇ ਕਿਲੋਮੀਟਰ ਤੇ?
ਇੱਥੇ ਹੁਣ ਤਿੰਨ ਕਿਲੋਮੀਟਰ ਦੇ ਬਾਰਡਰ ਆ।
ਠੀਕ ਆ, ਤੁਹਾਡਾ ਪਿੰਡ ਲਾਸਟ ਆ।
ਹਾਂਜੀ।
ਚਲੋ, ਵੱਡਾ ਪਿੰਡ ਕਿ ਛੋਟਾ ਹੀ ਇਹ?
ਛੋਟੇ ਹੀ ਮੁਰੱਬੀ ਦੀ ਆਬਾਦੀ ਹੈ।
ਅੱਛਾ ਜੀ।
ਜਿਹੜੀ ਹਾਂਜੀ।
ਸਰਪੰਚ ਬਣਦਾ? ਸਰਪੰਚ ਬਣਦਾ ਇੱਥੇ?
ਹਾਂ, ਇੱਥੇ ਨਹੀਂ ਬਣਦਾ ਉਹ, ਸਤਾਈ ਚ ਬਣਦਾ ਸਰਪੰਚ।
ਅੱਛਾ ਜੀ, ਤੁਹਾਡਾ ਤੇ ਉਹ ਇਕੱਠਾ ਹੀ ਹੋਣਾ?
ਇਕੱਠਾ ਹੀ ਆ ਸਾਡਾ।
ਇਕੱਠਾ ਹੀ ਹੈ ਜੀ। ਸਕੂਲ ਹੈਗਾ ਪਿੰਡ 'ਚ?
ਹੈਗਾ ਇਸ ਵਾਰ।
ਆਹ ਸਕੂਲ ਆ ਪੰਜਵੀਂ ਦਾ?
ਹਾਂਜੀ। ਪੰਜਵੀਂ ਦਾ।
ਦੇਖਦੇ ਆ।
ਆਹ ਗੁਰਦੁਆਰਾ।
ਠੀਕ ਹੈ, ਤੁਹਾਡਾ ਘਰ ਆ ਤੇ ਮਤਲਬ ਜ਼ਿਮੀਂਦਾਰਾਂ ਦੇ ਘਰ ਆ ਜ਼ਿਆਦੇ?
ਨਹੀਂ ਜੀ, ਗਰੀਬ ਹੀ ਆ ਜ਼ਿਆਦਾ ਇੱਥੇ।
ਹਾਂਜੀ, ਗਰੀਬ ਆ ਲੋਕ।
ਹਾਂਜੀ।
ਕਿਹੜੇ ਕਿਹੜੇ ਮਤਲਬ ਆ ਇਹ ਇੱਥੇ?
ਇਹ ਬੌਰੀ ਹੈ, ਮਜ਼੍ਹਬੀ ਸਿੱਖ ਹੈ।
ਬਿਸ਼ਨੋਈ। ਅੱਛਾ, ਜ਼ਿਮੀਂਦਾਰ ਘੱਟ ਆ। ਫਿਰ ਕੀ ਕੰਮ ਕੀ ਕਰਦੇ ਤੁਸੀਂ?
ਜੀ ਆਹ ਹੀ ਦਿਹਾੜੀ ਤਾਂ ਕਰਦੇ ਆ।
ਅੱਛਾ, ਕਿ ਜ਼ਮੀਨਾਂ ਹੈ ਨਹੀਂ?
ਹੈ ਨਹੀਂ ਜ਼ਮੀਨ।
ਆ ਜਿਹੜੀ ਆਸੇ-ਪਾਸੇ ਜ਼ਮੀਨਾਂ ਵਧੀਆ ਇਹ ਫਿਰ।
ਇਹ ਹੋਰ ਦੁਨੀਆ ਬਹੁਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਬਾ ਜੀ, ਕੀ ਹਾਲ ਆ?
ਬਹੁਤ ਠੀਕ। ਇਹ ਆਉਂ ਆ, ਮੈਂ ਤੈਨੂੰ ਦੱਸਦਾ, ਇਹ ਹੈ ਕਾਂਗੜੀਆਂ ਦੀਆਂ ਪੈਲੀਆਂ।
ਹਾਂ, ਅੱਛਾ ਜੀ, ਇੱਧਰ ਆ ਜਾਓ ਬਾਬਾ ਜੀ।
ਹੁਣ ਸੁਣੀ ਜਾਓ। ਹਾਂ, ਇਹ ਕਾਂਗੜੀਆਂ ਦੀਆਂ ਪੈਲੀਆਂ ਮਤਲਬ ਮੁੱਲ ਲਈਆਂ ਜ਼ਿਮੀਂਦਾਰਾਂ ਨੇ, ਮਤਲਬ ਪਲਾਂਟੀਆਂ ਪਲੂਟੀਆਂ ਭਰੀਆਂ ਅੱਸੀ ਰੁਪਈਏ।
ਅੱਛਾ ਜੀ,
ਤੇ ਇੱਥੇ ਗਰੀਬ ਆਦਮੀ ਕੋਈ ਦਿਹਾੜੀ ਮਜ਼ਦੂਰੀ ਕਰਦੇ ਆ।
ਅੱਛਾ ਜੀ, ਤਿੰਨ ਕੱਢ।
ਜ਼ਮੀਨ ਇੱਥੇ ਕੋਈ ਵੱਡੇ ਘਰਾਂ 'ਚ ਹੈਗੀਆਂ, ਕੋਈ ਦੋ ਚਾਰ ਆ ਬੈਠੇ ਆ, ਤੇ ਬਾਕੀ ਸਾਰੇ ਗਰੀਬ ਹੀ ਆ।
ਅੱਛਾ ਜੀ, ਗਰੀਬ ਹੀ ਆ, ਬੀਪੀਐਲ ਕਾਰਡ।
ਬੀ ਪੀ ਐਲ ਕਾਰਡ ਹੈ। ਹਾਂ, ਤੇ
ਮਤਲਬ ਜ਼ਿਮੀਂਦਾਰਾਂ ਦੇ ਜਿਹੜੇ ਉਹ ਖੇਤਾਂ 'ਚ ਇੱਕ ਦੋ ਘਰ ਹੀ ਆ, ਪਿੱਛੇ
ਹਾਂ,
ਹਾਂ ਮਤਲਬ ਹਾਂ
ਪਿੱਛੇ ਹੀ ਆ।
ਪਿੱਛੇ ਪਿੱਛੇ
ਹਾਂ ਮਤਲਬ ਤੇ ਇਹ ਪਹਿਲੀ ਵਾਰ ਹੈ।
ਹਾਂ,
ਬਾਕੀ ਜਿਹੜਾ ਮਤਲਬ ਗਰੀਬ ਆਦਮੀ, ਨਰੇਗਾ ਵੀ ਸਹੀ ਸਾਡੇ ਟਾਈਮ ਤੇ ਨਹੀਂ ਚੱਲ ਰਹੀ,
ਹੂੰ। ਅੱਛਾ, ਨਰੇਗਾ ਘੱਟ ਹੁਣ,
ਘੱਟ ਦਿਹਾੜੀ ਤਾਂ ਆਉਂਦੀ ਹੈ ਕਿ
ਹੁਣ ਚੱਲਦੀ ਨਹੀਂ, ਹੁਣ ਆ- ਅਗਲੇ ਹਫਤੇ ਆਊਗੀ।
ਕੰਮ ਨਹੀਂ ਇੰਨਾ ਮਿਲਦਾ।
ਕੰਮ ਨਹੀਂ ਮਿਲਦਾ।
ਇੱਕ ਇੱਕ ਸੌ ਵੀਹ ਤੀਹ ਰੁਪਏ ਦਿਹਾੜੀ ਆਉਂਦੀ ਸਾਰੀ।
ਹੂੰ,
ਹਾਂ, ਕੀ ਸਾਡੀ ਸੌ ਰੁਪਏ ਦਿਹਾੜੀ ਹੈ।
ਠੀਕ ਆ। ਤੁਸੀਂ ਮਜਬੀ ਸਿੱਖ ਹੋ?
ਹਾਂਜੀ।
ਹਾਂ ਜੀ, ਮਜ਼੍ਹਬੀ ਸਿੱਖ ਸੀ।
ਠੀਕ ਹੈ ਜੀ, ਠੀਕ ਆ। ਅੱਛਾ, ਇਹ ਅੱਗੇ ਤਾਂ ਪਹਿਲਾਂ ਕੰਮ ਪੂਰਾ ਮਿਲਦਾ ਸੀ, ਹੁਣ ਘੱਟ ਗਿਆ।
ਅੱਗੇ ਪਹਿਲਾਂ ਮਿਲਦਾ ਸੀ, ਹੁਣ ਤਾਂ ਖਾਈ ਜਾਂਦੇ ਸਾਰਾ ਕਿੱਥੇ।
ਹੂੰ
ਸਾਡੇ ਤਾਂ ਕੁਛ ਨਹੀਂ ਪੱਲੇ ਪੈਂਦਾ। ਜੇ ਜ- ਕਈ ਟਾਈਮ ਤੇ ਜਾਈਦਾ, ਆਪਦੇ ਟਾਈਮ ਤੇ ਜਾ ਕੇ ਹਾਜ਼ਰੀ ਲਾਈਦੀ ਹੈ।
ਹੂੰ,
ਪਹਿਲਾਂ ਤਾਂ ਖਾ ਜਾਂਦੇ ਸੀ, ਹੁਣ ਕੋਈ ਮਾੜਾ ਮੋਟਾ ਡਰਦੇ ਆ ਵੀ ਹਾਜ਼ਰੀ ਲਾਉਂਦੇ ਆ।
ਠੀਕ ਹੈ ਜੀ, ਠੀਕ ਹੈ।
ਇੰਨਾ ਮਤਲਬ ਮੰਦਾ ਹਾਲ ਹੈ।
ਮੰਦਾ ਹਾਲ ਆ ਜੀ।
ਇੱਥੇ ਬਹੁਤ ਮੰਦਾ ਹਾਲ ਹੈ।
ਠੀਕ ਹੈ ਜੀ, ਠੀਕ ਹੈ।
ਜਦੋਂ ਗਰੀਬ ਆਦਮੀ ਨੂੰ ਦਿਹਾੜੀ ਨਹੀਂ ਮਿਲਦੀ, ਹੋਰ ਕੀ ਕਰੂਗਾ?
ਹਾਂ, ਮੈਂ ਦੇਖਿਆ ਬਾਬਾ, ਮਤਲਬ ਸਾਰੇ ਅੱਧੇ ਘਰ ਤਾਂ ਕੱਚਿਆਂ ਵਾਂਗੂ ਹੀ ਆ।
ਕੱਚੇ ਆ।
ਹਾਂ, ਹੁਣ ਜੇ ਤੁਸੀਂ ਆਈਟਾਂ ਵੀ ਲਾਈਆਂ ਤੇ ਪਲਾਸਟਰ ਨਹੀਂ ਹੈਗਾ।
ਇਹ ਇਹ ਇੱਕ ਇੱਕ ਮਿੰਟ ਮੇਰੀ ਗੱਲ ਸੁਣੋ, ਇੱਟਾਂ ਜਿਹੜੀਆਂ ਲਾਈਆਂ, ਇਹ ਨਰਸਰੀ ਵਿਭਾਗ ਹੁੰਦੀ ਨਾ, ਉਹ
ਹਾਂਜੀ ਹਾਂਜੀ
ਹੂੰ।
ਮਰਵਾ ਗਰੀਬਾਂ ਨੇ ਮਤਲਬ ਆਬਾਦੀ ਰੋਕੀ ਹੈ।
ਅੱਛਾ ਜੀ।
ਤੇ ਇਹਦਾ ਪਤਾ ਵਗੈਰਾ ਕੁਝ ਨਹੀਂ ਬਣਿਆ ਅਜੇ ਤੱਕ।
ਕੁਛ ਨਹੀਂ, ਮਤਲਬ ਉਵੇਂ ਜਗ੍ਹਾ ਹੀ ਰੋਕੀ ਆ, ਉਵੇਂ ਤੁਹਾਡੇ ਨਾਂ ਤੇ ਨਹੀਂ।
ਜਗ੍ਹਾ ਹੀ ਰੋਕੀ ਆ, ਮਤਲਬ ਕੋਈ ਸਾਨੂੰ। ਤੇ ਜਿਹੜੇ ਲੋਨ ਮਿਲੇ ਸੀ ਸਾਨੂੰ ਸਤਾਈ ਦੇ ਵਿੱਚ, ਉੱਥੇ ਪਟੇ ਬਣਾ ਕੇ ਸਾਥੋਂ ਅੱਧੇ ਦੇ ਪੈਸੇ ਲੈ ਲਏ।
ਹੂੰ ਹੂੰ ਵੀ ਅੱਧੇ ਪੈਸੇ ਜਮ੍ਹਾਂ ਕਰੋ, ਤੁਹਾਡੇ ਨਾਂ ਤੇ ਹੋ ਜਾਊ।
ਨਹੀਂ ਜਮਾ ਨਹੀਂ, ਉਹ ਜਿਨ੍ਹਾਂ ਦੇ ਪਟੇ ਬਣੇ ਸੀ ਉਹਨਾਂ ਨੂੰ ਦੇਣੇ ਪਏ, ਉਹਨਾਂ ਨੇ ਮਕਾਨ ਪਾਏ ਵਿੱਚ।
ਪਾਏ, ਹਾਂ, ਠੀਕ ਆ।
ਉਹ ਸਾਨੂੰ ਕੁਝ ਨਹੀਂ ਮਿਲਿਆ। ਸਾਨੂੰ ਤਾਂ ਜੇ ਨਵਾ- ਇਹ ਡੇਢ ਲ- ਲੱਖ ਮਿਲਿਆ ਸੀ, ਉਹਦੇ ਚੋਂ ਪੰਜਾਹ ਹਜ਼ਾਰ ਉਹਨੂੰ ਦੇਣਾ ਪਿਆ।
ਹਾਂ ਬਾਬਾ, ਇਹ ਜਿਹੜਾ ਬਾਰਡਰ ਏਰੀਏ ਦੇ ਪਿੰਡ ਹੁੰਦੇ ਨਾ, ਇੱਥੇ ਆਉਂਦੀਆਂ ਸਕੀਮਾਂ ਵੀ ਥੱਕ ਜਾਂਦੀਆਂ ਮੈਨੂੰ
ਹੂੰ।
ਹਾਂਜੀ ਹਾਂਜੀ ਲਾਸਟ ਆ ਗਿਆ ਨਾ।
ਲੱਗਦਾ, ਹਨਾ ਜੀ?
ਇਹ ਹੁਣ ਤੁਸੀਂ ਆਏ ਆ ਨਾ।
ਇੱਥੇ ਪੁੱਛ ਗਿੱਛ ਵੀ ਬਾਹਲੀ ਨਹੀਂ, ਕੋਈ ਸਰਪੰਚ ਵੀ ਐਂ ਕੁਛ ਕਰਦਾ ਹੋਊਗਾ ਤਾਂ ਉਹਦੀ ਕੋਈ ਪੁੱਛ ਗਿੱਛ ਨਹੀਂ ਹੋਣੀ, ਅਗਲਿਆਂ ਕਹਿਣਾ ਬਾਰਡਰ ਏਰੀਏ ਦਾ ਪਿੰਡ ਆ, ਕੋਈ ਨਹੀਂ।
ਹੂੰ। ਆਂਗਣਵਾੜੀ ਸਾਡੇ ਡਿੱਗਣ ਵਾਲੀ ਪਈ ਹੈ।
ਹੂੰ, ਠੀਕ ਆ, ਮੈਂ ਦੇਖਦਾ ਜੀ।
ਹਾਂ,
ਬਾਬੇ ਦੇ ਪਿੰਡ ਬੱਤੀ ਚ ਆ ਗਏ। ਬਾਬਾ ਆਪਣਾ ਪਿੰਡ ਦਿਖਾਈ ਜਾਂਦਾ, ਕਹਿੰਦਾ ਕਿ ਸਾਡੇ ਕੋਈ ਸਕੀਮਾਂ ਨਹੀਂ ਆਉਂਦੀਆਂ।
ਆਓ ਆਓ ਆਂਗਣਵਾੜੀ ਹੈ, ਉਹ ਪਹਿਲੀ ਆਂਗਣਵਾੜੀ ਉਹ ਡਿੱਗਣ ਵਾਲੀ
ਅੱਛਾ, ਉਹ ਪੁਰਾਣੀ ਆ, ਆ ਨਵੀਂ ਆ।
ਆਹ ਪੁਰਾਣਾ ਸਕੂਲ ਇਹ, ਇਹਦੇ ਕਮਰੇ ਚੇਂਜ ਕਰੇ ਗਏ ਉਹ ਦੁਬਾਰਾ ਛੱਤ ਛੁੱਤ ਲਾ।
ਅੱਛਾ ਜੀ, ਠੀਕ ਆ, ਉਹ ਆਂਗਣਵਾੜੀ ਆ।
ਉਹ ਆਂਗਣਵਾੜੀ ਆ ਤੇ ਇੱਧਰ ਬੱਚੇ ਪੜ੍ਹਦੇ ਹੁਣ।
ਕਿੰਨਵੀਂ ਕਲਾਸ ਤੱਕ ਜੀ? ਪੰਜਵੀਂ ਤੱਕ?
ਇਹ ਪੰਜਵੀਂ ਤੱਕ ਹੈ ਜੀ।
ਵੱਡਾ ਸਕੂਲ ਹੈ ਨਹੀਂ
ਵੱਡਾ ਅਹ, ਹੈਗਾ ਸਤਾਈ ਚ।
ਸਤਾਈ ਚ। ਫਿਰ ਬੱਚੇ ਜਿਹੜੇ ਪੜ੍ਹਨ ਉੱਥੇ ਜਾਂਦੇ ਵੱਡੇ, ਛੇਵੀਂ ਤੋਂ ਲੈ ਕੇ।
ਵੱਡੇ ਵੱਡੇ ਉੱਥੇ ਜਾਂਦੇ ਆ, ਅੱਠਵੀਂ ਮਹੀਨੇ ਵੀ ਉੱਥੇ ਜਾਂਦੇ।
ਅੱਛਾ, ਆਹ ਕਮਰੇ।
ਇਹ ਕਮਰੇ ਇੱਥੇ ਇਹਨਾਂ ਦਾ ਖਾਣਾ ਤਾਂ ਬਣਦਾ ਬੱਚਿਆਂ ਦਾ।
ਅੱਛਾ, ਇਹ ਰਸੋਈ ਆ।
ਹਾਂ,
ਆਹ ਤੁਹਾਡੇ ਪਿੰਡਾਂ ਦੇ ਘਰ ਆ।
ਇਹ ਮਤਲਬ ਬੌਰੀਆ ਆ ਗਏ, ਮਜਬੀ ਸਿੱਖ ਆ ਗਏ।
ਅੱਛਾ, ਬੋਰੀਏ ਤੇ ਮਜਬੀ ਸਿੱਖ।
ਮਜਬੀ ਸਿੱਖ ਤਾਂ ਘਰ ਹੈਗੇ ਪੰਦਰਾਂ ਕੇ, ਬਾਕੀ ਬੌਰੀਏ, ਵਿਨਾਇਕ, ਮੇਘਵਾਲ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਕੋਈ ਘਰ ਦੇਖੀਏ ਆਪਾਂ ਇੱਕ ਅੱਧਾ।
ਇੱਕ ਵੱਡਾ
ਤੇ ਬਾਬਾ ਇਹ ਆ ਗਲੀਆਂ ਦੇ ਵਿੱਚ ਇਹ ਟੁੱਟ ਨਹੀਂ ਲੱਗੀ?
ਇੱਟ ਲੱਗੀ ਹੈ।
ਲੱਗੀ ਆ, ਉੱਤੇ ਫਿਰ ਰੇਤਾ ਪੈ ਗਈ।
ਆਹ ਦੂਜੀ ਰੇਤਾ ਇੱਥੇ ਸੁਵਿਧਾ ਹੀ ਹੈ ਨਹੀਂ ਕੋਈ। ਇਹਨਾਂ ਬਸ ਡਲੇ ਖੜੇ ਕਰਕੇ ਤੇ ਉੱਚਾ ਨੀਵਾਂ ਥਾਂ ਨਹੀਂ ਵੇਖਿਆ ਇਹ ਤੇ।
ਹੂੰ, ਠੀਕ ਹੈ ਜੀ।
ਹਾਂ, ਖਾਲੀ ਨਹੀਂ ਬਣੀ ਤੇ ਆਹ ਹਾਂ
ਇਹ ਬਾਈ ਦਾ ਘਰ ਵੀ ਆ। ਹਾਂ, ਸਤਿ ਸ਼੍ਰੀ ਅਕਾਲ ਜੀ। ਨਹੀਂ, ਪਾਣੀ ਪਿਆ ਦਿਓ ਜੀ।
ਹਾਂ, ਪਾਣੀ ਦਾ ਭਰੋ ਜਾ ਕੇ।
ਆ ਬਾਬਾ ਖੂਹ ਕਿਵੇਂ ਆ? ਇਹ ਪਾਣੀ ਕਿੱਥੋਂ ਭਰਦੇ ਹੋ ਜੀ?
ਇਹ ਪਾਣੀ ਪੀਣ ਵਾਲਾ।
ਇਹ ਪਾਣੀ ਇੱਥੇ ਵਾਟਰ ਬਾਕਸ ਆਉਂਦਾ।
ਪੀਣ ਵਾਲਾ ਇਹ?
ਹਾਂਜੀ
ਹਾਂ।
ਅੱਛਾ, ਪੀਣ ਵਾਲਾ ਪਾਣੀ ਬਾਈ ਹੁਣੀ ਇਹ ਚ ਇਕੱਠਾ ਕਰਦੇ ਤੇ ਫਿਰ ਪੀਂਦੇ ਹੋ ਤੁਸੀਂ, ਤੇ ਇਹਨੂੰ ਢੱਕ ਕੇ ਰੱਖਦੇ?
ਹਾਂਜੀ ਹਾਂਜੀ। ਟੱਕ ਕੇ ਨਹੀਂ, ਇਹਦੇ ਛੱਤ ਲਾਉਣ ਵਾਲੀ ਡਿੱਗੀ, ਇੱਥੋਂ ਪੱਟਾਂਗੇ, ਹੋਰ ਪਾਸੇ ਬਣਾਵਾਂਗੇ।
ਅੱਛਾ ਜੀ, ਕਿਉਂਕਿ ਵਿੱਚ ਕੋਈ ਨਾ ਕੁਝ ਪੈ ਜਾਂਦਾ ਨਾ।
ਹਾਂਜੀ ਹਾਂਜੀ
ਹੂੰ।
ਠੀਕ ਆ। ਆਪ ਗਾਂ ਰੱਖੀ ਆ ਜੀ।
ਆਹ ਵੇਖ ਲਓ। ਹਾਂਜੀ।
ਠੀਕ ਆ ਜੀ, ਠੀਕ ਆ। ਇਹ ਸਾਰਾ ਪਿੰਡ ਹੀ ਗਰੀਬਾਂ ਦਾ ਪਿੰਡ ਹੀ ਆ ਇਹ।
ਹੂੰ, ਆਹ ਬਾਈ ਦਾ ਘਰ ਆ।
ਹਾਂਜੀ, ਪਹਿਲਾਂ ਆਹ ਇੱਥੇ ਰਹਿੰਦੇ ਹੁੰਦੇ ਸੀ।
ਉਹ ਅੱਛ- ਅੱਛਾ ਜੀ, ਫਿਰ ਆਹ ਕਮਰੇ ਪਾਏ।
ਆਪ ਕਮਰੇ ਪਏ ਆ।
ਹੂੰ,
ਉਹ ਬੌੜੀਆਂ ਦਾ ਪਿੱਛੇ ਰਹਿ ਗਿਆ, ਉਹ ਵੀ ਉਹ ਵੀ ਕੱਚੇ ਕਮਰੇ ਆ।
ਉਹ ਵਾਲੇ।
ਹੂੰ।
ਠੀਕ ਹੈ ਜੀ, ਠੀਕ ਆ, ਠੀਕ ਆ।
ਵਾਟਰ ਬਾਗ ਦਾ ਹਾਲ ਵੇਖੋ ਤੁਸੀਂ, ਪਤਾ ਨਹੀਂ ਦਸ ਸਾਲਾਂ ਦਾ ਪਾਣੀ ਖੜਾ ਵਿੱਚ ਵੇਖੋ ਦੇ।
ਉਥੋਂ ਪਾਣੀ ਤੁਹਾਡਾ ਸਾਫ਼ ਨਹੀਂ ਆਉਂਦਾ ਫਿਰ?
ਪਾਣੀ ਇਹ ਥੱਲੇ ਮੋਟਰ ਲੱਗੀ ਜੈੱਟ ਪੰਪ,
ਨਹੀਂ, ਪਾਣੀ ਤਾਂ ਥੱਲੇ ਦਾ,
ਹੂੰ
ਉੱਥੋਂ ਆ ਰਿਹਾ ਤੇ ਧਰਤੀ ਤੇ ਉਹਦੇ 'ਚ ਅਸੀਂ ਜ਼ੋਰ ਲਾਇਆ, ਅਖਬਾਰ 'ਚ ਕਢਾਇਆ ਵੀ ਪਾਣੀ ਸਾਨੂੰ ਮਤਲਬ ਥੱਲੇ ਵਾਲਾ ਮ- ਆਹ ਨਹਿਰ ਵਾਲਾ ਮਿਲਣਾ ਚਾਹੀਦਾ
ਧਰਤੀ ਦੇ ਵਿੱਚੋਂ।
ਹੂੰ ਹੂੰ
ਸਾਫ਼ ਕਰਕੇ, ਤੇ ਉਹ ਜਈਨ ਕਰਾ ਹੀ ਨਹੀਂ ਰਿਹਾ। ਇਹਦੀ ਬਣੀ ਇਹਦੇ ਉਹ ਜਿੱਥੇ ਤੇ ਟੰਮਾ ਖੜਾ ਹੈ ਨਾ।
ਠੀਕ ਹੈ ਜੀ। ਉਹ ਸਰ ਆ ਵੀ ਘਰ।
ਹੂੰ ਬੌੜੀਆਂ ਦੇ ਆ, ਬੌੜੀਆਂ ਦੇ ਆ, ਟੋਟਲੀ ਬੌੜੀਆਂ ਦੇ ਇੱਕੋ ਰਾਤ ਖੜਾ
ਹਾਂ, ਇਹ ਬੌਰੀਆਂ ਦਾ, ਬੌਰੀ ਸਿੱਖਾ। ਠੀਕ ਹੈ ਜੀ, ਠੀਕ ਹੈ ਜੀ। ਆਹ ਸਾਰੀ ਗਲੀ 'ਚ ਪਾਣੀ ਫਿਰ।
ਆ। ਇਹ ਪਾਣੀ ਵੱਟ ਵੱਟ ਜਾਂਦਾ, ਉਹ ਜਿਹੜਾ ਚੱਲਦਾ ਨਾ ਪਾਣੀ।
ਹੂੰ ਤੇ ਨ- ਅ, ਬਾਬਾ ਨਾਲੀਆਂ ਨਹੀਂ ਬਣੀਆਂ ਪਿੰਡ 'ਚ?
ਨਾਲੀਆਂ ਬਣੀਆਂ ਤਾਂ ਉਹ ਐਡੀ ਐਡੀਆਂ ਉਹ ਵੇਖੀਆਂ ਨਹੀਂ, ਐਡੀਆਂ ਐਡੀਆਂ ਬਣੀਆਂ ਪਈਆਂ, ਉਹ ਬਣੀਆਂ।
ਹਾਂ ਹਾਂ, ਉਹ 'ਚ ਲੰਘਦਾ ਨਹੀਂ ਪਾਣੀ।
ਹਾਂ, ਤੇ ਆਹ ਵੇਖ ਉੱਚਾ ਨਹੀਂ ਮੱਥਾ ਕਰਿਆ ਨੇ।
ਹੂੰ, ਇਹੋ ਜਿਹੇ ਹਾਲਾਤ ਆ ਪਿੰਡਾਂ ਦੇ ਭਾਈ। ਤਾਂ ਹੀ ਇਸ ਪਿੰਡ 'ਚ ਆਏ ਸੀ ਆਪਾਂ ਵੀ ਲਾਸਟ ਪਿੰਡ ਦੇਖੀਏ ਲੋਕ ਕਿਵੇਂ ਵੱਸਦੇ ਆ।
ਹੂੰ ਐ ਆ ਜਾਓ, ਆ ਗਰੀਬ ਆ ਸਾਰੇ।
ਹੂੰ, ਆ ਵੀ ਘਰ।
ਹਾਂ, ਤੇ ਆ ਆ ਵੇਖ ਇੱਧਰ ਆ ਗਰੀਬ
ਹੂੰ, ਇੱਕ ਤੋਂ ਪਿੱਛੇ ਵੀ ਆ ਘਰ ਵੀ ਆ, ਤਾਂ ਬਾਬਾ ਕੱਚਾ ਹੀ ਆ।
ਆ, ਕੱਚੇ ਹੈ ਵੀ ਜਿਨ੍ਹਾਂ ਨੂੰ ਲੋਨ ਮਿਲਿਆ ਸੀ ਨਾ, ਜਿਹੜੇ ਸਾਨੂੰ ਸਰਕਾਰੀ ਲੋਨ ਮਿਲਿਆ, ਉਹ ਸਰਪੰਚ ਨੇ ਸਾਨੂੰ ਉੱਥੇ ਸਤਾਈ ਚ ਮਤਲਬ ਦੇਤੇ ਵੀ ਆਂਦਾ ਇੱਥੇ ਪਟੇ ਬਣਾਓ, ਤੇ ਉਹ ਅੱਧੇ ਦੇ ਪੈਸੇ ਉਹਨਾਂ ਨੇ ਲੈ ਲਏ ਤੇ ਅੱਧੇ ਦੇ ਸਾਨੂੰ ਦੇਤੇ।
ਹੂੰ, ਇਹ- ਅੱਛਾ ਜੀ। ਹਾਂ। ਹੂੰ ਹੂੰ ਹੂੰ, ਆ ਪਿੰਡ ਦੀ ਰੂੜੀਆਂ ਲੱਗੀਆਂ ਇੱਥੇ।
ਆਹ ਇਹ ਤਾਂ ਪਿੰਡ ਦੀਆਂ ਮਤਲਬ ਕਿੱਦਾਂ ਜਗ੍ਹਾ ਪਈ ਹੈ।
ਹਾਂ ਹਾਂ ਹਾਂ, ਇਹ ਘਰ ਵੀ ਆ।
ਹਾਂ, ਇਹ ਰਾਤ ਗੱਲ ਕਰ
ਠੀਕ ਹੈ ਜੀ, ਠੀਕ ਆ। ਇਹ ਰਾਏ ਸਿੱਖਾਂ।
ਆਵੇ ਆਹ ਕੱਚੇ ਹੀ ਆਵੇ।
ਹੂੰ, ਤੇ ਆ ਤੁਹਾਡੀ ਆ ਗਈ ਫਿਰਨੀ।
ਹਾਂ, ਫਿਰ ਨਹੀਂ ਇਹ ਵੀ ਰੁਕੀ ਪਈ ਹੈ, ਆਂਦੇ ਪਟੇ ਨਹੀਂ ਬਣੇ
ਹੂੰ, ਅੱਛਾ, ਇੱਥੇ ਲੱਗਿਆ ਨਹੀਂ ਕੁਛ, ਟੈਲਾਂ ਟੂਲਾਂ ਨਹੀਂ ਲੱਗੀ।
ਨਾ, ਕੁਛ ਕੁਛ ਨਹੀਂ ਲੱਗਿਆ।
ਹਾਂ, ਇੱਧਰ ਵੀ ਸਾਰੇ ਘਰ ਐਵੇਂ ਹੀ ਆ।
ਹਾਂ, ਆਹ ਢਾਣੀ ਆ, ਦੋ ਮਰਬੇ ਪਈ ਇਹਦੇ ਕੋਲੇ, ਇਹ ਬੌੜੀ ਹੈ।
ਹੂੰ, ਅੱਛਾ ਜੀ, ਆਹ ਵਾਲੇ।
ਹਾਂ, ਤਾਂ ਹੀ ਤਾਂ ਸੰਦ ਸੁੰਦ ਪਏ, ਦੋ ਮੋਟਰਾਂ ਲੱਗੀ।
ਠੀਕ ਆ, ਮੋਟਰ ਮੋਟਰ ਵੀ ਲੱਗੀ। ਹਾਂ, ਠੀਕ ਹੈ ਜੀ। ਆ ਗੁਰੂ ਘਰ ਆ।
ਹਾਂ, ਨਿਸ਼ਾਨ ਸਾਹਿਬ ਉਹ ਪਰੇ ਲੱਗਿਆ,
ਹੂੰ, ਨਿਸ਼ਾਨ ਸਾਹਿਬ ਲੱਗਿਆ ਬਾਬਾ, ਇਹਦਾ ਛੱਤ ਪਈ ਕਿ ਨਹੀਂ?
ਛੱਤ ਪਈ ਹੈ, ਮਤਲਬ ਉਹ ਇਹਦੀ ਸ- ਹੋਰ ਸਹਾਇਤਾ ਨਹੀਂ ਹੋ ਰਹੀ।
ਹੂੰ, ਸਤਿ ਸ਼੍ਰੀ ਅਕਾਲ ਜੀ।
ਹਾਂ, ਆਵੇ
ਪਰਲੀ ਸਾਈਡ ਬਾਰਡਰ ਬਸ ਕੇ।
ਆ ਜੇ ਇਹਦਾ ਕੋਈ ਮਤਲਬ ਗੁੰਜਾਇਸ਼ ਹੋਵੇ ਕੋਲੇ ਤਾਂ ਬਣਾਉਣ।
ਠੀਕ ਹੈ ਜੀ। ਹਾਂ, ਇਹ ਹਾਂ, ਇੱਥੇ ਵੀ ਜ਼ਿਆਦਾ ਪੈਸਾ ਹੈ ਅਜੇ ਬਹੁਤ ਲੱਗਣੇ ਬਾਬਾ।
ਅਜੇ ਘੱਟ ਵੀ ਸਾਰਾ ਪਿੰਡ ਰਲ ਕੇ ਆਪਦਾ ਸਮੱਸਿਆ ਨਾ ਵਾਹਿਗੁਰੂ ਦਾ ਗੁਰੂ ਸਾਹਿਬ ਦਾ ਨਾਮ ਲੈਂਦੇ ਹਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਤੇ ਹੋਰ ਇਹਦੀ।
ਇਹ ਸਾਹਮਣੇ ਵੀ ਘਰ। ਅਗਲੀ ਗਲੀ ਚ ਆ ਗਏ। ਬਾਬਾ ਕਹਿੰਦਾ ਇਹ ਸਾਡਾ ਪਿੰਡ ਮਤਲਬ ਕੁਛ ਨਹੀਂ ਹੈਗਾ ਇੱਥੇ, ਨਾ ਤਾਂ ਪਾਣੀ ਦਾ ਕੋਈ ਜ਼ਿਆਦਾ ਖਾਸ ਪ੍ਰਬੰਧ। ਤੁਸੀਂ ਦੇਖਿਆ ਖੂਹ ਸੀਗਾ ਤੇ ਉਵੇਂ ਖੁੱਲਾ ਛੱਡਿਆ, ਪਾਣੀ ਉਵੇਂ ਭਰ ਕੇ ਵਿਚਾਰੇ ਪੀਂਦੇ ਆ। ਘਰ ਆ। ਇਹੋ ਜਿਹਾ ਮਾਹੌਲ ਆ।
ਦੁਕਾਨ ਹੈਗੀ ਆ ਪਿੰਡ 'ਚ। ਹੂੰ। ਅੱਗੇ ਸੜਕ ਦਾ ਫਿਰ ਬਾਰਡਰ ਨੂੰ ਆਪਾਂ ਅੱਗੇ ਨਹੀਂ ਜਾਂਦੇ, ਆਪਾਂ ਵਾਪਸ ਜਾਣਾ, ਕਿਉਂਕਿ ਫਿਰ ਚੱਕਰ ਪੈ ਜਾਂਦਾ। ਬੀ ਐਸ ਐਫ ਵਾਲੇ ਕਹਿਣਗੇ ਤੁਸੀਂ ਇੱਧਰ ਨਹੀਂ ਜਾ ਸਕਦੇ। ਇੱਧਰ ਇਹ ਘਰ ਆ। ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਪਿੰਡ 'ਚ ਇੱਕ ਦੋ ਦੁਕਾਨਾਂ, ਬਾਕੀ ਸਾਰੇ ਘਰ ਤੁਹਾਨੂੰ ਇੱਕੋ ਜਿੱਕੇ ਆ। ਇੱਥੋਂ ਹੀ ਸੜਕ ਸ਼ੁਰੂ ਹੁੰਦੀ ਆ ਤੇ ਸੜਕ ਲਾਲ ਲਾਲ ਅੱਧੀ ਆ, ਲਾਲ ਲਾਲ ਰੇਤਾ, ਗੁਲਾਬੀ ਗੁਲਾਬੀ ਰੇਤਾ, ਗੁਲਾਬੀ ਗੁਲਾਬੀ ਸੜਕ ਆ। ਸੂਰਜ ਛਿਪਣ ਤੇ ਆ ਗਿਆ ਤੇ ਆਪਾਂ ਆਪਣੀ ਡੈਸਟੀਨੇਸ਼ਨ ਤੇ ਹੁਣ ਪਹੁੰਚਦੇ ਆ। ਰਾਤ ਦਾ ਪ੍ਰਬੰਧ ਕਰਦੇ ਆ, ਕਿੱਥੇ ਰਾਤ ਰਹਾਂਗੇ ਉਹ ਤਾਂ ਹੁਣ ਰੱਬ ਜਾਣਦਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਮਾਰੋ ਤੇ ਵੀਡੀਓ ਦੇਖੋ। ਮਿਲਦੇ ਆ ਤੁਹਾਨੂੰ ਅਗਲੇ ਵਲੌਗ ਵਿੱਚ। ਘੁੰਮਦੇ ਘੁੰਮਾਉਂਦੇ ਆਪਾਂ ਪੱਚੀ ਏ ਪਿੰਡ ਚ ਆ ਗਏ। ਆਹ ਦੇਖੋ ਐਵੇਂ ਦੇ ਘਰ, ਕਿੰਨਾ ਸੋਹਣਾ ਲਿੰਬਾ ਪੋਚੀ ਕਰਿਆ। ਆਹ ਨਹਿਰ ਦੇਖੋ, ਛੋਟਾ ਜਿਹਾ ਕੱਸੀ ਆ, ਭਰੀ ਆਉਂਦੀ ਨਹਿਰ, ਫੁੱਲ ਜਾਂਦਾ ਪਾਣੀ। ਆਹ ਸਰੋਂ ਦੇ ਖੇਤ, ਇੱਕ ਆ ਅੱਗੇ ਘਰ। ਇੱਥੇ ਨਾ ਇਸ ਪਿੰਡ 'ਚ, ਪਿੰਡ ਬਹੁਤ ਵੱਡਾ, ਪਰ ਲਗਭਗ ਸਾਰੇ ਘਰ ਹੀ ਖੇਤਾਂ 'ਚ ਆ। ਢਾਣੀਆਂ ਇੱਥੇ ਕਹਿੰਦੇ ਇਹਨਾਂ ਨੂੰ, ਢਾਣੀਆਂ ਦੇ ਵਿੱਚ ਬੈਠੇ ਆ ਸਾਰੇ ਲੋਕ। ਮੈਂ ਕਹਿੰਦਾ ਉਛਲਿਆ ਪਿਆ ਪਾਣੀ। ਆ ਦੇਖੋ ਪੱਕੀ ਨਹਿਰ ਆ, ਛੋਟੀ ਜੀ ਕੱਸੀ ਕਹਿ ਸਕਦੇ, ਛੋਟੀ ਜੀ ਆ, ਪਰ ਪਾਣੀ ਆਉਂਦਾ ਚਾਰ ਮੋਟਰਾਂ ਜਿੰਨਾ। ਸੋਹਣੀਆਂ ਫਸਲਾਂ, ਕਣਕ ਹੀ ਲਗਭਗ ਆ, ਸਰੋਂ ਤੇ ਕਣਕ। ਇਸ ਏਰੀਏ 'ਚ ਜੌਂ ਦੀ ਖੇਤੀ ਘੱਟ ਆ।
ਸਤਾਈ ਵਾਲੀ ਸਾਈਡ ਹੋਈ।
ਹਾਂ, ਸਤਾਈਏ ਦੇ ਇੱਧਰ ਦੀ ਲੰਘੇ ਅਸੀਂ, ਅਨੂਪਗੜ੍ਹ ਤੇ ਸਤਾਈਏ 'ਚ।
ਠੀਕ ਆ।
ਹਾਂ ਠੀਕ ਆ, ਇਹ ਬਾਈਆਂ ਦਾ ਘਰ ਸਾਹਮਣੇ।
ਹਾਂਜੀ।
ਹਾਂ ਠੀਕ ਆ।
ਫਸਲਾਂ ਫਸਲਾਂ ਤਾਂ ਬਹੁਤ ਵਧੀਆ ਹੁੰਦੀਆਂ।
ਇਸ ਸਾਈਡ ਨੂੰ ਮੁੜੇ ਆ, ਖਾਲਾ ਦੇਖੋ ਕਿੰਨਾ ਵਧੀਆ। ਆਹ ਸਾਹਮਣੇ ਦੇਖੋ ਕਿੰਨਾ ਪੱਕਾ ਖਾਲਾ, ਮਤਲਬ ਨਹਿਰੀ ਪਾਣੀ ਤਾਂ ਫੁੱਲ ਆ ਇੱਥੇ। ਐਵੇਂ ਦੇ ਆ ਘਰ ਆ ਇੱਧਰ ਵੀ। ਅਨੂਪਗੜ੍ਹ ਸ਼ਹਿਰ ਦੇ ਇਹ ਪਿੰਡ ਆ। ਆ ਖੂਹ ਆ ਗਿਆ, ਇਹਨਾਂ ਖੂਹਾਂ ਦੇ ਵਿੱਚ ਪਾਣੀ ਪੈਂਦਾ ਨਹਿਰ ਦਾ। ਜੇ ਮੰਨ ਲਓ ਪਾਣੀ ਵੱਧ ਹੋਵੇ ਤਾਂ ਆਪਾਂ ਖੂਹ ਭਰ ਸਕਦੇ ਆ ਤੇ ਉਸ ਤੋਂ ਬਾਅਦ ਜਦੋਂ ਜ਼ਰੂਰਤ ਆ ਉਦੋਂ ਆਪਾਂ ਖੇਤਾਂ ਨੂੰ ਲਾ ਸਕਦੇ ਆ।